ਚੱਲ ਪਿਆ। ਮਿਸਤਰੀ ਤਾਂ ਗਏ ਜੀ ਸਭ ਭੱਜ। ਭੱਜਣ ਵਾਲੀ ਵੀ ਕੀ ਗੱਲ ਆ, ਇੱਕ ਮਿਸਤਰੀ ਜਿਹੜਾ ਚੰਗਾ ਦੀ ਖੇਲ ਬਣਾਉਣ ਤੇ ਆਇਆ ਤੇ ਉਹ ਇੱਕ ਦਿਨ ਲਾ ਕੇ ਅੰਦਰੋਂ ਖੇਲ ਤਿਆਰ ਕਰਕੇ ਕਹਿੰਦਾ ਵੀ ਕੱਲ ਨੂੰ ਮੇਰਾ ਜਵਾਕ ਢਿੱਲਾ ਹੋ ਗਿਆ। ਦੂਜੇ ਨੂੰ ਲਿਆਂਦਾ, ਫਰਸ਼ ਤੁਹਾਨੂੰ ਦਿਖਾਇਆ, ਉਹਨੇ ਕਮਲਾ ਵਾਲਾ ਕਰਤਾ। ਹੁਣ ਫਿਰ ਮੈਂ ਬਹਿ ਕੇ ਸਕੀਮ ਲਾਈ ਵੀ ਮਿਸਤਰੀਆਂ ਦੇ ਵਿੱਚ ਕਿਹੜਾ ਕੋਈ ਜ਼ਿਆਦਾ ਉਹ ਪਾਇਆ ਵੀ ਆਪਾਂ ਬੱਤ ਦੇ ਕੰਮ ਕਰਨੇ ਨੇ, ਆਪਦਾ ਦਿਮਾਗ ਚਲਾ। ਇੱਕ ਤਾਂ ਮੈਂ ਆਹ ਚੀਜ਼ ਲਿਆਂਦੀ ਐ, ਇਹ ਮੈਂ ਸਾਰਾ ਨਾ ਪਤਾ ਖੇਲ ਤੇ ਰਾ ਖੇਲ ਆਹ ਤੇ ਪਾਣੀ ਵਾਲੀ ਖੇਲ ਤੇ ਲਾ ਰਿਹਾ। ਗੱਲ ਕਰੂੰ ਬਣਾਉਣੀ ਦੀ, ਸ਼ਿੰਗਾਰ ਬਣਾਉਣੀ ਦੀ, ਖੇਲ ਬਾਹਲੀ ਚੰਗੀ ਬਣਾਉਣੀ ਦੀ, ਚਾਹੇ ਦਸ ਵੀਹ ਹਜ਼ਾਰ ਰੁਪਇਆ ਖਰਚਾ ਆਉਂਦਾ। ਮਿਸਤਰੀਆਂ ਨੇ ਮਣਕਾਤਾ, ਠੀਕ ਹੈ। ਹੁਣ ਮੈਂ ਕੀ ਕਰਿਆ, ਇਹ ਮੇਨ ਗੱਲ ਆਹ ਦਿਖਾ ਦੇ, ਆਹ ਪਾਈਪ ਪਾਤਾ ਉੱਥੋਂ, ਹੌਦੀ ਦਿਖਾ ਕੇ ਲਵੇ ਜਾ ਕੇ। ਆਹ ਹੌਦੀ ਮਾੜੀ ਜੀ ਹਜੇ ਪੂਰੀ ਤਿਆਰ ਨਹੀਂ ਕਰੀ ਉਹ, ਮਤਲਬ ਪਾਈਪ ਪੂਪ ਫਿੱਟ ਕਰਕੇ। ਉਰਾ ਲਿਆ ਇੱਧਰ ਰੱਖੇ, ਇੱਧਰ ਨਹੀਂ ਜਾਏ, ਇਹ ਤਾਂ ਹਲੇ ਠੀਕ ਕਰਨਾ। ਉਰਾ ਲਿਆ, ਇੱਥੋਂ ਦੀ ਮੋਗਾ ਮੋਗਾ ਕੱਢ ਲਿਆ ਚ ਦੇਖ ਲੈਟਰ ਤੋਂ ਥੱਲੋਂ ਦੀ, ਇੰਨਾ ਕਿ ਸਾਡੀ ਬਚਤ ਹੋ ਗਈ, ਲੈਟਰ ਤਾਂ ਰਹਿ ਗਿਆ ਕਰਮਾਂ ਦਾ। ਆਹ ਪਾਈਪ ਵੱਢ ਲਿਆ, ਹੁਣ ਇੱਥੇ ਆਹ ਗੇਟ ਵਾਲਾ ਫਿੱਟ ਕਰਾਂਗੇ ਵੀ ਪਾਣੀ ਕੱਢਣਾ ਜਦੋਂ ਐ ਨਾਲ ਹੀ ਇਹਦਾ ਨਿਕਲ ਜਾ ਕਰੇ, ਨਾਲੇ ਫਰਸ਼ ਦੇ ਨਿਕਲ ਜਾ ਕਰਨਗੇ। ਤੇ ਰਹੀ ਗੱਲ, ਲੋਕ ਮੈਨੂੰ ਗਾਲਾਂ ਬਹੁਤ ਕੱਢਦੇ ਨੇ ਕਮੈਂਟਾਂ ਦੇ ਵਿੱਚ। ਗਾਲਾਂ ਕਿਹੜੀ ਵੀਡੀਓ ਤੇ ਕੱਢਦੇ ਨੇ? ਪੜਾਕਿਆਂ ਵਾਲੀ ਤੇ। ਹੁਣ ਉਹ ਵੀਡੀਓ ਸਭ ਨੇ ਦੇਖੀ ਹੋਈ ਆ, ਤਾਂ ਚੱਕ ਦੇ ਮੂੰਹ। ਉਹ ਵੀਡੀਓ ਸਭ ਨੇ ਦੇਖੀ ਹੋਈ ਆ ਵੀ ਹਾਂ ਉਹਦੇ 'ਚ ਮੈਂ ਇਹੀ ਗੱਲ ਕਹੀ ਆ ਵੀ ਤੰਗ ਹੋ ਰਿਹਾਂਗੇ, ਘੋੜੀ ਬਹੁਤ ਡਰ ਰਹੀ ਆ, ਵੀ ਥੋੜਾ ਜਿਹਾ ਨਜਾਇਜ਼ ਕਰ ਰਹੇ ਨੇ। ਇੱਧਰ ਦਿਖਾ ਦਿਆ ਬਰਾਂਡਾ, ਇਹ ਬਰਾਂਡਾ ਸਾਡਾ ਅੰਦਰਲਾ, ਇਹ ਬਾਗਲ ਵਾਲਾ ਬਰਾਂਡਾ, ਉਹਨਾਂ ਕਰਦੇ ਹੁਣ ਬਾਗਲ ਵਾਲਾ ਬਰਾਂਡਾ ਜੀ ਇਹ। ਇੱਥੇ ਦੀ ਘੋੜੀਆਂ, ਇੱਥੇ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਪਟਾਕੇ ਹੁਣ ਸਭ ਨਹੀਂ ਚਲਾਉਣੇ ਆ, ਦੀਵਾਲੀ ਆ, ਆਪਾਂ ਵੀ ਇਧਰੋਂ ਵੀ ਆਵਾਜ਼ਾਂ ਡਿੱਗਣੀਆਂ, ਉਧਰੋਂ ਵੀ ਤੰਗ ਹੋਣਗੀਆਂ, ਆਪਾਂ ਅੰਦਰ ਲੈ ਗਏ। ਉਧਰ ਦਿਖਾ ਦੇ ਉਹ ਸਾਹਮਣੇ ਮਾਰ ਕੇ, ਉੱਥੇ ਲੈ ਗਏ ਜਦੋਂ ਤੇ ਉੱਥੇ ਬਰਾਂਡੇ ਅੰਦਰਲੇ ਚੋਰਾਂ ਕਰ ਲਿਓ, ਅੰਦਰਲੇ ਬਰਾਂਡੇ 'ਚ ਮੈਂ ਵਾਲੇ 'ਚ ਬੰਨ ਲਈਆਂ ਤੇ ਉੱਥੇ ਵੀ ਨਜਾਇਜ਼ ਵੀ ਹੀ ਨਾਲ ਐ ਲਾ ਕੇ ਬੈਕ ਕਰਕੇ ਬੁਲਟ ਦੀ ਅੱਧਾ ਅੱਧਾ ਘੰਟਾ ਪਟਾਕੇ ਵੀ ਆਈ, ਬੁਲਟ ਦੇ ਪਟਾਕੇ ਹੁੰਦੇ ਆ ਕੋਈ? ਚੱਲ ਉਦੋਂ ਮੈਂ ਵੀਡੀਓ 'ਚ ਦੀਵਾਲੀ ਵਾਲੇ ਦਿਖਾ ਬੈਠਿਆ, ਗਲਤੀ ਮੇਰੀ ਇਹ ਰਹਿ ਗਈ, ਠੀਕ ਆ। ਤੇ ਬਾਕੀ ਸਾਡੇ ਜਵਾਕਾਂ ਨੇ ਪਟਾਕੇ ਚਲਾਏ ਨੇ, ਗੋਲੂ ਨੇ ਚਲਾਏ ਨੇ ਥੋੜੇ ਜੇ, ਉਹਦੇ ਨਾਲ ਮੈਂ ਤਿੰਨ ਕਿਸ਼ਤਬਾਜ਼ੀਆਂ ਚਲਾ ਲੀਆਂ, ਮਤਲਬ ਬੋਤਲ 'ਚ ਧਰ ਕੇ। ਮਗਰੋਂ ਕਹਿੰਦੇ ਤੈਂ ਵੀ ਪਟਾਕੇ ਚਲਾਏ ਨੇ। ਯਾਰ ਮੇਰੇ ਨਾਲ ਦੁਸ਼ਮਣੀ ਆ ਕੋਈ ਤੁਹਾਡੀ? ਮੈਨੂੰ ਇਹ ਗੱਲ ਤਾਂ ਦੱਸੋ। ਮੈਂ ਕਿਸੇ ਨਾਲ ਘਰੇ ਜਾਂਦਾ, ਕਿਸੇ ਦੇ ਲੜਨ ਜਾਂਦਾ, ਕਿਸੇ ਨੂੰ ਮਾੜਾ ਚੰਗਾ ਬੋਲਦਾ? ਜਦੋਂ ਹੁਣ ਕੋਈ ਬਾਹਰ ਚ ਆ ਕੇ ਤੰਗ ਕਰੂਗਾ, ਫੇਰ ਮਜਬੂਰੀ 'ਚ ਤਾਂ ਕਹਿਣਾ ਪਊ ਅਗਲੇ ਨੂੰ, ਹਟਾਉਣਾ ਤਾਂ ਪਊ ਭਈ ਐ ਨਾ ਕਰ। ਚੱਲ ਨਹੀਂ ਹਟਦਾ, ਆਪਾਂ ਚੁੱਪ ਰਹਾਂਗੇ, ਆਪਾਂ ਕਿਹੜਾ ਫਿਰ ਕਿਸੇ ਨਾਲ ਲੜਿਆਂਗੇ ਜਾ ਕੇ ਵੀ ਹਾਂ ਭਈ ਐ ਬਾ। ਤੇ ਆਹੀ ਬੇਨਤੀਆਂ ਨੇ ਆਪਣੀਆਂ। ਹੁਣ ਆਪਦੇ ਕੰਮ ਆਪ ਵੀ ਕਰਨਾ ਸਿੱਖ ਲਓ। ਇਹ ਮੈਂ ਸੈਟਿੰਗਾਂ ਵਧੀਆ ਆਪ ਕਰ ਰਿਹਾ। ਧੰਨਵਾਦ।